ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਏ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਇਹ ਨਾ ਸੋਚਣਾ ਵੀ ਹਰ ਬੰਦਾ ਬਾਹਰ ਐਸ਼ ਹੀ ਕਰਦਾ ਹੈ। ਠੀਕ ਹੈ, ਹੁਣ ਅਸੀਂ ਕਾਫੀ ਕੰਟਰੀਆਂ ਘੁੰਮ ਲਈਆਂ, ਚਲੇ ਜਾਈਦਾ, ਵੀਡੀਓ ਪਾ ਦਿੱਤੀ, ਲੇਕਿਨ ਸੱਜਣੋ, ਸ਼ੁਰੂ ਤੋਂ ਅਸੀਂ ਵੀ ਬੜੇ ਪਾਪੜ ਵੇਲੇ। ਇਕੱਠੇ ਰਹਿਣਾ, ਸ਼ੇਅਰਿੰਗ 'ਚ ਹਰ ਬੰਦੇ ਨੂੰ ਜਿਹੜਾ ਇੰਡੀਆ ਤੋਂ ਆਉਂਦਾ, ਉਹਨੂੰ ਸ਼ੇਅਰਿੰਗ ਕਰਨੀ ਪੈਂਦੀ, ਕਿਉਂਕਿ ਇਕੱਲਾ ਬੰਦਾ ਕਿਰਾਇਆ ਨਹੀਂ ਕੱਢ ਸਕਦਾ। ਅਸੀਂ ਸ਼ੇਅਰਿੰਗ ਜਿਹੜੇ ਦੋ ਕਮਰੇ ਸੀ, ਕਮਰੇ ਕਾਫੀ ਵੱਡੇ ਸੀ, ਕਿਚਨ ਸਾਂਝੀ ਸੀ ਜੀ, ਤੇ ਰੋਟੀ ਪਾਣੀ ਸਾਰਾ ਇਕੱਠਾ ਬਣਾਉਣਾ, ਉਹ ਸ਼ੇਅਰ ਕਰ ਲਈਦਾ ਸੀ ਜਿੰਨੇ ਪੈਸੇ ਆਣੇ। ਲੇਕਿਨ ਹਰ ਕੰਮ ਸਹੀ ਸੀ। ਡਿਊਟੀ ਲੱਗ ਗਈ, ਕਿੰਨੇ ਆਟਾ ਗੁੰਨ੍ਹਣਾ ਹੈ, ਕਿੰਨੇ ਰੋਟੀ ਬਣਾਉਣੀ ਹੈ, ਕਿੰਨੇ ਸਬਜ਼ੀ ਬਣਾਉਣੀ ਹੈ, ਕਿੰਨੇ ਸਮਾਨ ਲਿਆਉਣਾ ਹੈ। ਲੇਕਿਨ ਸਭ ਤੋਂ ਜ਼ਿਆਦਾ ਜਦੋਂ ਪੰਗਾ ਪੈਂਦਾ ਸੀ, ਉਹ ਪੈਂਦਾ ਸੀ ਕੂੜਾ ਸੁੱਟਣ ਦਾ ਜੀ। ਉਹਨੇ ਕਹਿਣਾ, ਮੈਂ ਕਿਉਂ ਸੁੱਟ ਕੇ ਆਵਾਂ ਥੱਲੇ ਜਾ ਕੇ, ਬਾਹਰ ਜਾਣਾ ਬੰਦਾ ਠੰਡ 'ਚ ਸੁੱਟਣ, ਡਰੰਮ ਲੱਗੇ ਹੁੰਦੇ ਵੱਡੇ ਵੱਡੇ, ਤੇ ਰੋਜ਼ ਰਫੜ ਪੈ ਜਾਣਾ। ਉਹਨੇ ਕਹਿਣਾ, ਤੇਰੀ ਵਾਰੀ, ਤੂੰ ਸੁੱਟ ਗਿਆ, ਉਹਨੂੰ ਸੁੱਟ ਗਿਆ, ਸੁੱਟਣਗੇ, ਇੱਕ ਦੂਜੇ ਦੇ ਸਿਰ ਤੇ ਇਲਜ਼ਾਮ ਲਾਉਂਦੇ ਰਹਿਣਾ। ਇੱਕ ਦਿਨ ਬੈਠ ਕੇ ਛੁੱਟੀ ਸੀ, ਸਾਰਿਆਂ ਨੂੰ ਮੀਟਿੰਗ ਕੀਤੀ ਹੈਗੀ, ਯਾਰ ਕੂੜੇ ਦਾ ਰੋਜ਼ ਪੰਗਾ ਰਹਿੰਦਾ ਹੈ, ਚੰਗਾ ਯਾਰ ਦੋਸਤ ਅੰਡਰਸਟੈਂਡਿੰਗ ਹੈਗੀ ਹੈ, ਇਹ ਵੀ ਮਸਲਾ ਹੱਲ ਕਰ ਲਈਏ। ਲਓ ਜੀ, ਮਸਲਾ ਹੱਲ ਕੀ ਹੋਇਆ ਵੀ ਰੋਜ਼ ਇੱਕ ਬੰਦੇ ਨੇ ਕੂੜਾ ਸੁੱਟ ਕੇ ਆਉਣਾ ਹੈ। ਸੱਤੇ ਦਿਨ ਹੁੰਦੇ ਸੀ, ਸੱਤੇ ਦਿਨ ਕੂੜਾ ਸੁੱਟ ਕੇ ਆਉਣਾ ਹੈ, ਘਰ ਬਿਲਕੁਲ ਗੰਦ ਨਹੀਂ ਚਾਹੀਦਾ। ਜਿਹੜਾ ਅੱਠਵਾਂ ਬੰਦਾ ਸੀ, ਉਹਨੇ ਕਿਚਨ ਸਫਾਈ ਕਰਨੀ ਹੈ। ਹਰ ਹਫ਼ਤੇ 'ਚ ਇਹੀ ਕਰਦੇ, ਡਿਊਟੀ ਲਾ ਤੀ ਵੀ ਤੇਰਾ ਕੰਮ ਹੈ ਕਿਚਨ ਸਫਾਈ ਕਰਨੀ, ਬਾਕੀਆਂ ਦਾ ਕੰਮ ਹੈ ਰੋਜ਼ ਕੂੜਾ ਸੁੱਟ ਕੇ ਆਉਣਾ। ਜਿਹੜਾ ਕੂੜਾ ਨਹੀਂ ਸੁੱਟ ਕੇ ਆਏਗਾ, ਉਹਨੂੰ ਦਾਰੂ ਦੀ ਬੋਤਲ ਫਾਈਨ ਕਰਤੀ। ਪੀਣੀ ਸਾਰਿਆਂ ਇਕੱਠੀ ਹੋਵੇ, ਲੇਕਿਨ ਦਾਰੂ ਮਹਿੰਗੀ ਸੀ। ਉਹ ਕਹਿੰਦੇ ਵੀ ਚਲੋ ਇਹ ਕੰਮ ਸਹੀ ਹੈ, ਜਿਹੜਾ ਬੰਦਾ ਮਿਸ ਕਰੇਗਾ, ਕੂੜਾ ਨਹੀਂ ਸੁੱਟ ਕੇ ਆਏਗਾ, ਉਹਨੂੰ ਦਾਰੂ ਦੀ ਬੋਤਲ ਫਾਈਨ ਹੈ। ਸਾਰੇ ਕਹਿੰਦੇ ਠੀਕ ਹੈ ਜੀ, ਸਾਰੇ ਬੜੇ ਖੁਸ਼। ਹਰ ਬੰਦਾ ਵਾਰੀ ਸਿਰ ਕੂੜਾ ਰੋਜ਼ ਸੁੱਟ ਆਵੇ, ਜਦੋਂ ਉਹਨੇ ਆਉਣਾ ਡਿਊਟੀ ਤੋਂ, ਉਹਨੇ ਕੂੜਾ ਸੁੱਟ ਦੇਣਾ। ਉਹ ਮੇਰੀ ਡਿਊਟੀ ਕਿਤੇ ਹੈਗੀ ਸੀ 6 ਤੋਂ 2 ਸਵੇਰੇ ਕੰਮ ਦੀ। ਇੱਕ ਦਿਨ ਮੈਂ ਕਿਸੇ ਨਾ ਕਿਤੇ ਡਿਊਟੀ ਚੇਂਜ ਕਰ ਲਈ। ਉਹ ਮੈਨੂੰ ਕਹਿੰਦਾ, ਯਾਰ ਮੈਨੂੰ ਕੋਈ ਕੰਮ ਹੈਗਾ ਤੇ ਤੂੰ ਇਸ ਤਰ੍ਹਾਂ ਕਰ, ਮੈਂ ਤੇਰੀ ਥਾਂ ਤੇ 6 ਤੋਂ 2 ਡਿਊਟੀ ਕਰ ਦਿੰਦਾ ਵਾਂ ਤੇ ਤੂੰ ਨਾ 2 ਤੋਂ 10 ਕਰ ਲੈ। ਮੈਂ ਕਿਹਾ ਚਲੋ ਠੀਕ ਹੈ, ਫਿਰ ਕੀ, ਸੱਜਣ ਮਿੱਤਰ ਹੈਗਾ, ਮੈਂ ਕਰ ਲੈਂਦੇ ਹਾਂ। ਉਹ ਮੇਰੇ ਨਾਲ ਨਹੀਂ ਸੀ ਰਹਿੰਦਾ, ਕਿਸੇ ਹੋਰ ਜਗ੍ਹਾ ਰਹਿੰਦਾ ਸੀ। ਲਓ ਜੀ, ਮੇਰੀ ਕਿਤੇ ਵਾਰੀ ਸੀ ਉੱਦਣ ਕੂੜਾ ਸੁੱਟਣ ਦੀ। ਮੈਂ ਰਾਤੀ ਆਇਆ, 10 ਛੁੱਟੀ ਕਰਕੇ, 10 ਛੁੱਟੀ ਕੀਤੀ, 10:30 ਘਰ ਆਇਆ। ਆਉਂਦਿਆਂ ਜਿਹੜੇ ਦੋਸਤ ਬੈਠੇ ਸੀ, ਉਹਨਾਂ ਮੈਨੂੰ ਗੱਲਾਂ ਹੀ ਲਾ ਲਿਆ। ਉਹਨਾਂ ਨੂੰ ਪਤਾ ਸੀ ਇਹਨੇ ਅੱਜ ਭੁੱਲਣਾ ਹੀ ਭੁੱਲਣਾ ਹੈਗਾ, ਕਿਉਂਕਿ ਇਹਦੀ ਆਦਤ ਨਹੀਂ ਹੈਗੀ, ਇਹਦੀ ਡਿਊਟੀ ਵੱਖਰੀ ਹੈ। ਉਹਨਾਂ ਮੈਨੂੰ ਗੱਲਾਂ ਹੀ ਲਾਈ ਰੱਖਿਆ, ਜਿੰਨਾ ਚਿਰ ਮੈਂ ਸੁੱਤਾ ਨਹੀਂ ਨਾ, ਮੈਨੂੰ ਗੱਲਾਂ ਹੀ ਲਾਈ ਰੱਖਿਆ। ਮੈਂ ਸੌਂ ਗਿਆ। ਸਵੇਰੇ ਸਵੇਰੇ ਵੱਡਾ ਸਾਰਾ ਪੋਸਟਰ ਲਿਖ ਕੇ ਵੀ ਤੂੰ ਕੱਲ੍ਹ ਕੂੜਾ ਨਹੀਂ ਸੁੱਟ ਕੇ ਆਇਆ ਤੇ ਦਾਰੂ ਦੀ ਬੋਤਲ ਤਿਆਰ ਰੱਖੀਂ, ਸ਼ਨੀਵਾਰ ਨੂੰ ਪਾਰਟੀ ਹੋਏਗੀ। ਮੈਂ ਬੜਾ ਸ਼ਰਮਿੰਦਾ ਹੋਇਆ। ਮੈਂ ਕਿਹਾ ਸਭ ਤੋਂ ਪਹਿਲਾਂ ਮੇਰੇ ਹੀ ਗਲ 'ਚ ਫਾਹਾ ਪਿਆ, ਜਿਹੜਾ ਜੁਰਮਾਨਾ ਲੱਗਾ ਮੈਨੂੰ ਹੀ ਲੱਗਾ। ਲੇਕਿਨ ਚਲੋ ਪੀਣੀ ਇਕੱਠੇ ਸੀ ਤੇ ਸਜ਼ਾ ਵੀ ਵਧੀਆ ਸੀ। ਉਹ ਜਿਹਨੇ ਮੇਰਾ ਪੋਸਟਰ ਲਿਖ ਕੇ ਲਾਇਆ ਸੀ ਨਾ ਵੀ ਤਿਆਰ ਰੱਖੀਂ, ਉਹ ਨੈਕਸਟ ਡੇ ਉਹ ਵੀ ਭੁੱਲ ਗਿਆ। ਉਹਦੀ ਕਿਤੇ ਆਇਆ ਰਾਤੀ, ਨਹੀਂ ਖਿਆਲ ਹੈ, ਉਹ ਵੀ ਭੁੱਲ ਗਿਆ। ਮੈਂ ਵੀ ਲਿਖ ਕੇ ਲਾ ਤਾ, ਮੈਂ ਕਿਹਾ ਸੱਜਣਾ ਤੂੰ ਹੀ ਤਿਆਰ ਹੈ, ਤੇਰੇ ਵੀ ਬੋਤਲ ਤੈਨੂੰ ਖਰੀਦਣੀ ਪੈਣੀ, ਉਹ ਸੈਚਰਡੇ ਨੂੰ ਤਿਆਰ ਰਹੀਂ। ਉਹ ਫਿਰ ਦੋ ਬੋਤਲਾਂ ਹੀ ਖਰੀਦੀਆਂ ਜੀ, ਪਾਰਟੀ ਕੀਤੀ। ਲੇਕਿਨ ਸਾਰੇ ਬੜੇ ਖੁਸ਼ ਸੀ, ਕਹਿੰਦੇ ਸਜ਼ਾ ਬੜੀ ਸ਼ਾਨਦਾਰ ਹੈ, ਨਾ ਕੋਈ ਨਾਰਾਜ਼ ਹੋਵੇ। ਹਰ ਬੰਦਾ ਨਾ ਪੂਰਾ ਖਿਆਲ ਰੱਖਦਾ ਸੀ। ਇੱਕ ਸਾਡੇ ਹੋਰ ਬੰਦਾ ਹੈਗਾ ਸੀ ਦਿੱਲੀ ਦਾ, ਉਹਨੇ ਕੀ ਕਰਨਾ, ਜਦੋਂ ਉਹਦੀ ਵਾਰੀ ਹੋਣੀ ਨਾ, ਉਹਨੇ ਆਪਣੇ ਪੈਂਟ 'ਚ ਚਿਮਚਾ ਲਾ ਲੈਣਾ ਅੱਗੇ ਵੀ ਮੈਨੂੰ ਖਿਆਲ ਰਹੇਗਾ। ਚਿਮਚਾ ਤੇ ਭੁੱਲਣੀ, ਜਦੋਂ ਉਹਨੇ ਸੌਣਾ ਤਾਂ ਉਹਨੂੰ ਖਿਆਲ ਆ ਜਾਂਦਾ ਵੀ ਮੇਰੀ ਪੈਂਟ ਦੇ ਕੋਲ ਚਿਮਚਾ ਲੱਗਾ ਹੈ ਸਾਈਡ ਤੇ, ਤੇ ਉਹਨੇ ਕੂੜਾ ਸੁੱਟ ਕੇ ਆਉਣਾ। ਸਾਨੂੰ ਉਹਨੂੰ ਬਾਅਦ 'ਚ ਸਾਨੂੰ ਗੱਲ ਸੁਣਾਈ। ਅਸੀਂ ਕਿਹਾ ਤੂੰ ਕਿਉਂ ਨਹੀਂ ਭੁੱਲਦਾ? ਕਹਿੰਦਾ ਮੈਂ ਇੰਤਜ਼ਾਮ ਪੂਰਾ ਕੀਤਾ ਹੈ, ਜਦੋਂ ਮੇਰੀ ਡਿਊਟੀ ਹੁੰਦੀ ਮੈਂ ਸਵੇਰੇ ਪੈਂਟ ਕੋਲ ਚਿਮਚਾ ਜਿਹਾ ਲਾ ਲੈਂਦਾ ਵਾਂ ਤੇ ਰਾਤੀ ਸੌਣ ਲੱਗੇ ਮੈਨੂੰ ਯਾਦ ਆ ਜਾਂਦਾ, ਨਹੀਂ ਤੇ ਮੈਨੂੰ 20-25 ਪਾਉਂਡ ਮੈਂ ਕਿ ਦਾਰੂ ਦੇ ਨਜਾਇਜ਼ ਖਰਚਾ ਪੈ ਜਾਂਦਾ। ਅਸੀਂ ਕਿਹਾ ਤੇਰਾ ਜਮੇਗਾ। ਇਸ ਕਰਕੇ ਸੱਜਣੋ, ਇਹ ਨਾ ਸੋਚੋ ਵੀ ਸਾਰੇ ਬੰਦੇ ਬਾਹਰ ਐਸ਼ ਹੀ ਕਰਦੇ। ਹਰ ਬੰਦੇ ਨੇ ਧੱਕੇ ਖਾਧੇ। ਗੱਪਾਂ ਜਿੰਨੀਆਂ ਮਰਜ਼ੀ ਮਾਰਨ, ਮੈਂ ਜੀ ਸੈੱਟ ਹੋ ਗਿਆ ਜੀ, ਮੈਂ ਕਦੀ ਮਾੜਾ ਕੰਮ ਨਹੀਂ ਕੀਤਾ, ਮੈਂ ਬਹੀ ਰੋਟੀ ਨਹੀਂ ਖਾਧੀ, ਜਾਂ ਮੈਂ ਨੀਂਦ ਪੂਰੀ ਕਰਦਾ, ਜਾਂ ਮੈਂ ਵਧੀਆ ਰਿਹਾਇਸ਼ ਰੱਖੀ ਹੈ। ਸਾਰਿਆਂ ਧੱਕੇ ਖਾਧੇ ਵੇ, ਸਾਰੇ ਇਸੇ ਰਸਤੇ ਗੁਜ਼ਰੇ ਵੇ। ਕੋਈ ਬਹੁਤਾ ਘਰੋਂ ਅਮੀਰ ਨਹੀਂ ਆਇਆ। ਜੇ ਅਮੀਰ ਹੁੰਦਾ ਤਾਂ ਉਹਨੇ ਬਾਹਰ ਕੀ ਕਰਨ ਆਉਣਾ ਸੀ? ਬਸ ਜਿਹੜੇ ਕਈ ਲੋਕ ਆਪਣੀ ਔਕਾਤ ਯਾਦ ਰੱਖਦੇ ਵੇ ਤੇ ਕਈ ਔਕਾਤ ਯਾਦ ਨਹੀਂ ਰੱਖਦੇ। ਜਿਹੜੇ ਨਹੀਂ ਯਾਦ ਰੱਖਦੇ, ਉਹ ਹਮੇਸ਼ਾ ਧੋਖਾ ਖਾਂਦੇ। ਇਸ ਕਰਕੇ ਬਾਹਰ ਆਉਣ ਤੋਂ ਪਹਿਲਾਂ ਕਰੜੀ ਮਿਹਨਤ ਕਰਨ ਨੂੰ ਤਿਆਰ ਰਹੋ, ਝੂਠ ਨਾ ਬੋਲੋ, ਸੱਚਾਈ ਦੱਸੋ ਹਰ ਇੱਕ ਨੂੰ। ਜੇ ਕੋਈ ਆਵੇ ਤਾਂ ਉਹਨੂੰ ਸਭ ਕੁਝ ਪਤਾ ਹੋਵੇ। Thank you very much.